ਸਰਦਾਰ ਰੁਪਿੰਦਰ ਸਿੰਘ ਗਰੇਵਾਲ ਦੋ ਵਾਰੀ ਕੌਂਸਲਰ ਬਣੇ, ਫਿਰ ਮੇਅਰ ਵੀ ਬਣੇ। ਉਹਨਾਂ ਦੇ ਟਾਈਮ ਜਿੰਨਾ ਵਿਕਾਸ ਹੋ ਸਕਿਆ ਲੁਧਿਆਣੇ 'ਚ ਹਜੇ ਤੱਕ ਮਤਲਬ ਕਿਤੇ ਵੀ ਨਹੀਂ ਹੋਇਆ। ਲਈਅਰ ਵੈਲੀ ਬਹੁਤ ਵਧੀਆ ਉਹਨਾਂ ਦੀ ਦੇਣ ਹੈ। ਆਪਾਂ ਦੇਖਦੇ ਹਾਂ over bridge, ground elevated road ਉਹਨਾਂ ਦੇ ਟਾਈਮ ਤੇ ਬਣੀ।
ਦੇਖੋ, ਅਸੀਂ ਆਪਣੇ ਫੈਮਿਲੀ ਦਾ ਨਾਮ ਵਧਾਉਣਾ, ਘਟਾਉਣਾ ਨਹੀਂ, ਠੀਕ ਹੈ। ਅਸੀਂ ਤਾਂ ਦੇਖੋ ਜੇ ਆਵਾਂਗੇ ਤਾਂ ਇੰਨੀ ਕੁ ਮਿਹਨਤ ਕਰਾਂਗੇ ਕਿ ਅਸੀਂ ਆਪਣੀ ਡਿਵੈਲਪਮੈਂਟ ਇਲਾਕੇ ਦੀ, ਆਪਣੇ ਲੋਕਾਂ ਦੀ ਵਧਾ ਸਕੀਏ।
ਮੇਰੇ ਮੈਨੀਫੈਸਟੋ ਦੇ ਵਿੱਚ ਕੁਝ ਪੁਆਇੰਟਸ ਹੈ ਜਿਹੜੇ ਮੈਂ ਰਿਟਨ ਦੇ ਰਹੀ ਹਾਂ, ਕਿਉਂਕਿ ਜੇ ਆਪਾਂ ਜ਼ੁਬਾਨੀ ਕੋਈ ਗੱਲ ਕਰਾਂਗੇ, ਕੱਲ੍ਹ ਨੂੰ ਕਹਿਣਗੇ ਕਿ ਇਹ ਤਾਂ ਤੁਸੀਂ ਕਿਹਾ ਸੀ।
ਜੀ। ਕਿਹਾ ਸੀ, ਬਿਲਕੁਲ ਜੀ।
ਹਾਂਜੀ, ਤੇ ਮੈਂ ਇਹ ਚਾਹੁੰਦੀ ਹਾਂ ਕਿ ਮੈਨੂੰ ਵੋਟ ਪਾ ਕੇ ਜ਼ਰੂਰ ਜਿਤਾਇਆ ਜਾਵੇ। ਚਾਹੂੰਗੀ ਕਿ ਵੂਮਨ ਇੰਪਾਵਰਮੈਂਟ ਦੇ ਰਿਲੇਟਡ ਗੱਲ ਕਰੀਏ।
Definitely, definitely.
Being a woman myself, ਮੈਂ ਕਦੇ ਨਹੀਂ ਚਾਹਾਂਗੀ ਕਿ ਮੇਰੀਆਂ ਭੈਣਾਂ ਇਗਨੋਰ ਹੋ ਜਾਣ। ਆਮ ਆਦਮੀ ਦੀ ਪਾਰਟੀ ਹਮੇਸ਼ਾ ਝੂਠੇ ਦਾਅਵਿਆਂ ਤੇ ਝੂਠੇ ਵਿਸ਼ਵਾਸਾਂ ਤੇ ਰਹੀ ਹੈ। ਉਹਨਾਂ ਨੇ ਗੱਲ ਕੀਤੀ ਸੀ ਕਿ ਆਪਾਂ ਲੇਡੀਜ਼ ਨੂੰ ਹਜ਼ਾਰ ਰੁਪਈਆ ਦੇਵਾਂਗੇ। ਉਹ ਆਪਣੀ ਪ੍ਰੋਮਿਸਿਸ ਤੇ ਨਹੀਂ ਫੁੱਲਫਿਲ ਕਰ ਪਾਏ ਤੇ ਬਾਅਦ ਵਿੱਚ ਅੱਗੇ ਜਾ ਕੇ ਕੀ ਕਰਨਗੇ?
ਲੁਧਿਆਣਾ ਨਗਰ ਨਿਗਮ ਚੋਣਾਂ ਨੂੰ ਲੈ ਕੇ ਜਿਹੜਾ ਪੂਰੀ ਤਰ੍ਹਾਂ ਮਾਹੌਲ ਸਰਗਰਮ, ਪੂਰਾ ਸਰਗਰਮ ਹੋਇਆ ਹੋਇਆ ਹੈ। ਹਰ ਇੱਕ ਕੈਂਡੀਡੇਟ ਹੈ ਆਪਣੇ ਵਾਰਡ ਦੇ ਵਿੱਚ ਲੱਗਿਆ ਹੋਇਆ ਹੈ ਇਲਾਕਾ ਨਿਵਾਸੀਆਂ ਨੂੰ ਲੁਭਾਉਣ ਦੇ ਲਈ ਅਤੇ ਬਹੁਤ ਵਾਅਦੇ ਕੀਤੇ ਜਾ ਰਹੇ ਨੇ। ਸੋ ਸਾਡੇ ਨਾਲ ਮੌਜੂਦ ਨੇ Ward No. ਪਚਵੰਜਾ ਤੋਂ Sukhleen Kaur Grewal ਜੀ, ਇੱਕ ਪੜ੍ਹੇ ਲਿਖੇ ਉਮੀਦਵਾਰ ਨੇ ਜਿਹੜੇ ਤੁਹਾਡੇ ਕੋਲ ਪਹੁੰਚੇ ਨੇ। ਕੀ ਉਹਨਾਂ ਦਾ ਏਜੰਡਾ ਹੈ, ਆਓ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਬਹੁਤ-ਬਹੁਤ ਮੁਬਾਰਕਾਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਤੁਸੀਂ ਖੜੇ ਹੋਏ ਹੋ ਉਮੀਦਵਾਰ ਵਜੋਂ।
Thank you so much. ਮੈਂ ਬਹੁਤ ਸੁਭਾਗੀ ਸਮਝਦੀ ਹਾਂ ਕਿ ਮੈਨੂੰ ਮੇਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਇੰਨਾ ਵਧੀਆ ਮੌਕਾ ਦਿੱਤਾ ਲੋਕਾਂ ਦੀ ਸੇਵਾ ਕਰਨ ਦਾ।
ਜੀ। ਸੋ ਮੈਮ, ਜਿਸ ਤਰੀਕੇ ਨਾਲ ਕੈਂਪੇਨਿੰਗ ਚੱਲ ਰਹੀ ਹੈ, ਬਹੁਤ ਜ਼ਿਆਦਾ ਹੈਕਟਿਕ ਹੋ ਜਾਂਦਾ ਸਕੇਡਿਊਲ, ਸੋ ਕਿਸ ਤਰੀਕੇ ਦੇ ਨਾਲ ਲੈ ਰਹੇ ਹੋ ਕੈਂਪੇਨਿੰਗ ਨੂੰ? ਕਿੰਨਾ ਕੁ ਮਜ਼ਾ ਆ ਰਿਹਾ ਲੋਕਾਂ ਦੇ ਵਿੱਚ ਜਾ ਕੇ? ਕਿਉਂਕਿ ਨਾਰਮਲੀ ਆਪਾਂ ਨੂੰ ਇੰਨੀ ਇੰਟਰੈਕਸ਼ਨ ਦੀ ਨਹੀਂ ਆਦਤ ਹੁੰਦੀ ਜਾਂ ਨਹੀਂ ਜਾਇਆ ਜਾਂਦਾ, ਸੋ ਕਿਵੇਂ ਲੱਗ ਰਿਹਾ ਤੁਹਾਨੂੰ?
ਫਸਟ ਆਫ ਆਲ, ਮੈਨੂੰ ਤਾਂ ਇਹ ਨਹੀਂ ਪਤਾ ਦਿਨ ਕਦੋਂ ਚੜ੍ਹਦਾ ਤੇ ਰਾਤ ਕਦੋਂ ਹੁੰਦੀ ਹੈ।
<laughs> ਜੀ ਬਿਲਕੁਲ।
ਮੇਰੇ ਛੋਟੇ ਬੱਚੇ ਹੈ, ਉਹ ਵੀ ਮੇਰਾ ਪੂਰਾ ਸਪੋਰਟ ਕਰ ਰਹੇ ਆ।
ਜੀ।
ਜਦੋਂ ਵੀ ਮੈਂ ਘਰ ਐਂਟਰ ਕਰਦੀ ਹਾਂ, ਮੇਰੀ ਡਾਟਰ ਹੈ ਉਹ ਨਾਈਨ ਇਅਰਸ ਦੀ, ਹਮੇਸ਼ਾ ਕਹਿੰਦੇ ਕਾਉਂਸਲਰ ਮੰਮਾ। ਸੋ ਉਹ ਮੇਰੇ ਲਈ ਬਿਗੇਸਟ ਸਪੋਰਟ ਹੈ।
<laughs> ਯਾ
ਮੇਰੇ ਸਾਰਿਆਂ ਨਾਲੋਂ ਬਿਗੇਸਟ ਸਪੋਰਟ ਮੇਰਾ ਵਾਹਿਗੁਰੂ ਹੈ, ਮੇਰੇ ਇਲਾਕਾ ਨਿਵਾਸੀ ਹੈ।
ਜੀ।
ਸਾਰਿਆਂ ਨਾਲੋਂ ਪਹਿਲਾਂ ਮੈਨੂੰ ਲੋਕਾਂ ਲੋਕਾਂ 'ਚ ਵਿਚਰ ਕੇ ਇਹ ਲੱਗਦਾ ਕਿ ਮੈਂ ਜਿੱਤਾਂ ਜਾਂ ਹਾਰਾਂ, ਜਿੱਤ ਮੈਂ ਪੂਰੀ ਉਮੀਦ ਕਰਦੀ ਹਾਂ ਕਿ ਮੈਂ ਜਿੱਤੂੰਗੀ, ਪਰ ਲੋਕਾਂ ਦਾ ਜਿਹੜੇ ਆਸ਼ੀਰਵਾਦ ਦੇਣੇ, ਵੱਡਿਆਂ ਦੀਆਂ ਬਲੈਸਿੰਗਸ, ਉਹ ਬਹੁਤ ਮੇਰੇ ਲਈ ਮਾਇਨਾ ਰੱਖਦੀ ਹੈ।
ਬਿਲਕੁਲ ਜੀ, ਬਿਲਕੁਲ ਜੀ। ਜੀ, ਤੁਹਾਡੀ ਜਿਵੇਂ ਬੇਟੀ ਪਹਿਲਾਂ ਹੀ ਤੁਹਾਨੂੰ ਕਾਉਂਸਲਰ ਮੰਮਾ ਕਹਿ ਚੁੱਕੇ ਆ, ਸੋ ਬੱਚਿਆਂ ਦੀ ਜਿਹੜੀ ਅਰਜ਼ ਹੁੰਦੀ ਆ ਨਾ, ਵਾਹਿਗੁਰੂ ਤੱਕ ਪਹੁੰਚਦੀ ਹੈ ਤੇ ਇਸ ਤਰੀਕੇ ਦੇ ਨਾਲ ਜ਼ਰੂਰ ਤੁਹਾਡੀ ਕੈਂਪੇਨਿੰਗ ਵਿੱਚ ਅਸੀਂ ਦੇਖ ਰਹੇ ਹਾਂ ਬਹੁਤ ਜ਼ਿਆਦਾ ਵਧੀਆ ਹੁੰਗਾਰਾ ਮਿਲ ਰਿਹਾ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ।
Thank you so much. ਹਾਂਜੀ,
ਤੇ ਇੱਕ ਪੜ੍ਹੇ ਲਿਖੇ ਨੌਜਵਾਨ ਵਜੋਂ ਤੁਸੀਂ ਜੇ ਦੇਖਦੇ ਹੋ, ਵਿਕਾਸ ਦੀ ਗੱਲ ਕਰੀਏ, ਕਿਹੜੇ ਆਪਣੇ ਇਲਾਕੇ ਦੇ ਵਿੱਚ ਕਰਨਾ ਚਾਹੁੰਦੇ ਹੋ?
ਮੈਂ ਸਰਾਭਾ ਨਗਰ ਦੀ ਵਸਨੀਕ ਹਾਂ। ਸ ਮੇਰੇ ਫੋਰ ਫਾਦਰਸ ਜਦੋਂ ਹਜੇ ਸਰਾਗਾ ਸਰਾਭਾ ਨਗਰ ਬਣਿਆ ਵੀ ਸੀ ਨਹੀਂ, ਇਸ ਏਰੀਏ ਦੇ ਵਿੱਚ ਉਹ ਰਹਿ ਰਹਿਣਾ ਉਹਨਾਂ ਨੇ ਸ਼ੁਰੂ ਕੀਤਾ।
ਅੱਛਾ ਜੀ।
ਮੇਰੇ ਤਾਇਆ ਜੀ ਸਰਦਾਰ ਰੁਪਿੰਦਰ ਸਿੰਘ ਗਰੇਵਾਲ ਦੋ ਵਾਰੀ ਕੌਂਸਲਰ ਬਣੇ, ਫਿਰ ਮੇਅਰ ਵੀ ਬਣੇ।
ਜੀ।
ਉਹਨਾਂ ਦੇ ਟਾਈਮ ਜਿੰਨਾ ਵਿਕਾਸ ਹੋ ਸਕਿਆ ਲੁਧਿਆਣੇ 'ਚ ਹਜੇ ਤੱਕ ਮਤਲਬ ਕਿਤੇ ਵੀ ਨਹੀਂ ਹੋਇਆ।
ਹੂੰ।
ਲਈਅਰ ਵੈਲੀ ਬਹੁਤ ਵਧੀਆ ਉਹਨਾਂ ਦੀ ਦੇਣ ਹੈ।
ਜੀ।
ਆਪਾਂ ਦੇਖਦੇ ਹਾਂ over bridge, ground ਐਲੀਵੇਟਿਡ ਰੋਡ ਉਹਨਾਂ ਦੇ ਟਾਈਮ ਤੇ ਬਣੀ।
ਜੀ।
ਮਤਲਬ ਤਾਇਆ ਜੀ ਦੇ ਪੂਰੀ ਮਿਹਨਤ ਸੀਗੀ ਗਾ, ਮੈਂ ਉ- ਉਸ ਦੁੱਗਣੀ ਮਿਹਨਤ ਲੈ ਕੇ ਆਵਾਂਗੀ।
ਜੀ
ਮੈਂ ਬਹੁਤ ਹੋਣਹਾਰ ਤੇ ਕਾਬਿਲ ਹਾਂ, ਕਿਉਂਕਿ ਆਪਾਂ ਦੇਖਦੇ ਯੂਥ ਹੈ, ਉਹ ਵਾਰ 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 ਭੱਜ ਦੌੜ ਕਰਕੇ ਕੰਮ ਕਰ ਸਕਦੇ ਆ।
ਜੀ ਬਿਲਕੁਲ, ਭੱਜ ਦੌੜ ਕਰ। ਜੀ ਬਿਲਕੁਲ। ਸੋ ਵਿਜ਼ਨ ਦੀ ਵੀ ਇੱਕ ਡਿਫਰੈਂਸ ਹੁੰਦਾ ਹੈ, ਪੁਰਾਣੇ ਵਿਜ਼ਨ ਤੇ ਅੱਜ ਕੱਲ ਦੇ ਜਿਹੜੇ ਯੰਗਸਟਰ ਵਿੱਚ ਵਿਜ਼ਨ ਹੈ, ਉਹ ਬਹੁਤ ਡਿਫਰੈਂਸ ਹੋ ਚੁੱਕਾ ਹੈ। ਤੁਸੀਂ ਉਸ ਵਿਜ਼ਨ ਨੂੰ ਲੈ ਕੇ ਉਤਰੇ ਹੋ। ਜੇ ਗੱਲ ਕਰੀਏ, ਤੁਸੀਂ ਨੋਟ ਆਊਟ ਕਰ ਰਹੇ ਹੋ ਜਿਵੇਂ ਕੈਂਪੇਨਿੰਗ ਦੌਰਾਨ, ਕਿਹੜੀਆਂ ਖਾਮੀਆਂ ਤੁਹਾਨੂੰ ਲੱਗਦੀਆਂ ਜਿਨ੍ਹਾਂ ਨੂੰ ਤੁਸੀਂ ਕੰਪਲੀਟ ਕਰਨਾ ਚਾਹੁੰਦੇ ਹੋ?
ਫਸਟ ਆਫ ਆਲ, ਮੈਂ ਹਮੇਸ਼ਾ ਚਾਹੂੰਗੀ ਕਿ ਵੂਮਨ ਇੰਪਾਵਰਮੈਂਟ ਦੇ ਰਿਲੇਟਡ ਗੱਲ ਕਰੀਏ।
Definitely, definitely.
Being a woman myself, ਮੈਂ ਕਦੇ ਨਹੀਂ ਚਾਹਾਂਗੀ ਕਿ ਮੇਰੀਆਂ ਭੈਣਾਂ ਇਗਨੋਰ ਹੋ ਜਾਣ।
ਬਿਲਕੁਲ ਜੀ,
ਠੀਕ ਹੈ, ਆਪ ਆਪਾਂ ਇਹ ਐਂ ਕਰ ਸਕਦੇ, ਆਪਾਂ ਗਰਲ ਚਾਈਲਡ ਰੇਸ਼ੋ ਇਹ ਨੌ ਸੌ ਸੈਂਤੀ ਹੈ ਹੁਣ ਦੀ ਪਰ ਹਜ਼ਾਰ ਬੁਆਏਜ਼।
ਬਿਲਕੁਲ ਜੀ। ਹੂੰ ਲੋਹੜੀਆਂ ਮਨਾ।
ਆਪਾਂ ਕੁੜੀਆਂ ਦੀਆਂ ਲੋਹੜੀਆਂ ਮਨਾ ਸਕਦੇ ਹਾਂ। ਮੇਰੀ ਡਾਟਰ ਸਾਡੀ ਪੁਸ਼ਤਾਂ 'ਚ ਸੱਤ ਸਾਲ ਬਾਅਦ, ਸੱਤ ਜਨਰੇਸ਼ਨਸ ਬਾਅਦ ਹੋਈ ਸੀ।
ਓਕੇ।
ਅਸੀਂ ਉਹਦੀ ਪੂਰੀ ਮਤਲਬ ਦੋ ਲੋਹੜੀਆਂ ਮਨਾਈਆਂ ਸੀ, ਬਹੁਤ ਵਧੀਆ, ਤਾਂ ਕਿ ਕੁੜੀਆਂ ਇਹ ਨਾ ਸੋਚਣ ਕਿ ਹਮੇਸ਼ਾ ਵੀ ਫੀਲ ਨੈਗਲੈਕਟਡ।
ਹੂੰ ਜੀ।
ਇਹ ਕਦੇ ਹੋਣਾ ਨਹੀਂ ਚਾਹੀਦਾ।
ਹੂੰ ਬਿਲਕੁਲ
Girls are equally equal to boys.
ਬਿਲਕੁਲ ਜੀ।
ਠੀਕ ਹੈ।
So like your girl is a blessing, so ਉਸੇ ਤਰੀਕੇ ਦੀ ਬਲੇਸਿੰਗ ਅਸੀਂ ਚਾਹੁੰਦੇ ਹਾਂ ਸਾਡੇ ਇਲਾਕਾ ਨਿਵਾਸੀਆਂ ਨੂੰ ਵੀ ਮਿਲੇ। Ward No. ਪਚਵੰਜਾ ਤੋਂ ਕੀ ਗੁਹਾਰ ਲਗਾਉਣਾ ਚਾਹੁੰਦੇ ਹੋ ਕਿ ਤੁਹਾਨੂੰ ਵੋਟ ਕਿਉਂ ਪਾਉਣ, ਬਾਕੀ ਕੈਂਡੀਡੇਟਸ ਨਾਲੋਂ ਤੁਸੀਂ ਕਿਵੇਂ ਡਿਫਰੈਂਟ ਹੋ?
ਮੈਂ ਮੈਂ ਪੇਸ਼ੇ ਤੋਂ ਇੱਕ ਡਾਕਟਰ ਹਾਂ, ਡੈਂਟਿਸਟ ਹਾਂ, ਪੜ੍ਹੀ ਲਿਖੀ ਹਾਂ, ਮੈਂ ਬਹੁਤ ਹੋਣਹਾਰ, ਯੂਥ ਨੂੰ ਅੱਗੇ ਲੈ ਕੇ ਜਾਣ ਵਾਲੀ। ਮੇਰੇ ਮੈਨੀਫੈਸਟੋ ਦੇ ਵਿੱਚ ਕੁਝ ਪੁਆਇੰਟਸ ਹੈ ਜਿਹੜੇ ਮੈਂ ਰਿਟਨ ਦੇ ਰਹੀ ਹਾਂ, ਕਿਉਂਕਿ ਜੇ ਆਪਾਂ ਜ਼ੁਬਾਨੀ ਕੋਈ ਗੱਲ ਕਰਾਂਗੇ, ਕੱਲ੍ਹ ਨੂੰ ਕਹਿਣਗੇ ਕਿ ਇਹ ਤਾਂ ਤੁਸੀਂ ਕਿਹਾ ਸੀ।
ਜੀ, ਕਿਹਾ ਸੀ, ਬਿਲਕੁਲ ਜੀ।
ਹਾਂਜੀ, ਤੇ ਮੈਂ ਇਹ ਚਾਹੁੰਦੀ ਹਾਂ ਕਿ ਮੈਨੂੰ ਵੋਟ ਪਾ ਕੇ ਜ਼ਰੂਰ ਜਿਤਾਇਆ ਜਾਵੇ। ਮੈਂ ਤੁਹਾਡੀ ਉਮੀਦਾਂ ਤੇ ਪੂਰੀ ਖਰੀ ਉਤਰਾਂਗੀ। ਮੈਨੂੰ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਜਿ- ਦਿੱਤਾ ਜਾਵੇ, ਮੈਨੂੰ ਸਪੋਰਟ ਕੀਤਾ ਜਾਵੇ ਤੇ ਆਪਣੀ ਪੰਜਾਬ ਦੀ ਰੀਜਨਲ ਪਾਰਟੀ ਅਕਾਲੀ ਦਲ ਨੂੰ ਹੀ ਜਿਤਾਇਆ ਜਾਵੇ, ਕਿਉਂਕਿ ਅਕਾਲੀ ਦਲ ਦੇ ਟਾਈਮ ਤੇ ਜਿੰਨੀ ਵਿਕਾਸ ਹੋਈ, ਹੋਰ ਕਿਸੇ ਟਾਈਮ ਤੇ ਨਹੀਂ ਹੋਈ। ਲ- ਆਮ ਆਦਮੀ ਦੀ ਪਾਰਟੀ ਹਮੇਸ਼ਾ ਝੂਠੇ ਦਾਅਵਿਆਂ ਤੇ, ਝੂਠੇ ਵਿਸ਼ਵਾਸਾਂ ਤੇ ਰਹੀ ਹੈ।
ਡੈਫੀਨੇਟਲੀ, ਡੈਫੀਨੇਟਲੀ
ਉਹਨਾਂ ਨੇ ਗੱਲ ਕੀਤੀ ਸੀ ਕਿ ਆਪਾਂ ਲੇਡੀਜ਼ ਨੂੰ ਹਜ਼ਾਰ ਰੁਪਈਆ ਦੇਵਾਂਗੇ, ਉਹ ਆਪਣੀ ਪ੍ਰੋਮਿਸਿਸ ਤੇ ਨਹੀਂ ਫੁੱਲਫਿਲ ਕਰ ਪਾਏ ਤੇ ਬਾਅਦ ਵਿੱਚ ਅੱਗੇ ਜਾ ਕੇ ਕੀ ਕਰਨਗੇ? ਜੇ ਉਹਨਾਂ ਨੇ ਕਿਹਾ ਸੀ ਵਿਕਾਸ ਕੀਤਾ ਹੈ, ਵਿਕਾਸ ਕਰਾਂਗੇ, ਉਹਨਾਂ ਦੀ ਇੱਕ ਗੱਲ ਮੈਨੂੰ ਦੱਸ ਦਿਓ ਜਿੰਨਾ ਜਿਹੜਾ ਉਹਨਾਂ ਨੇ ਵਿਕਾਸ ਕੀਤਾ ਹੈ, ਪਰ ਝੂਠੇ ਦਾਅਵੇ ਹੀ ਕਰਦੇ ਆ। ਮੈਨੂੰ ਆਪਣੇ Ward No. ਪਚਵੰਜਾ ਦੇ ਇਲਾਕਾ ਨਿਵਾਸੀਆਂ ਨੂੰ ਪੂਰੀ ਉਮੀਦ ਹੈ ਕਿ ਮੈਨੂੰ ਜਿਤਾਉਣ ਤੇ ਮੈਨੂੰ ਸੇਵਾ ਦਾ ਮੌਕਾ ਜ਼ਰੂਰ ਦੇ- ਦੇਣ।
ਜੀ, thank you ma'am. So sir, ma'am ਜਿਵੇਂ ਕਾਉਂਸਲਰ ਮੰਮਾ ਤਾਂ ਕਹਿ ਰਹੇ ਨੇ, ਸੋ ਕਾਉਂਸਲਰ ਵਾਈਫ ਵੀ ਬਣਨ ਨੂੰ ਤਿਆਰ ਨੇ, ਸੋ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਜੀ ਸ- ਪਹਿਲਾਂ ਤਾਂ ਸਾਰਿਆਂ ਨੂੰ। ਮੈਮ ਦੇਖੋ, ਤੁਹਾਨੂੰ ਵੀ ਪਤਾ ਕਿ ਮੇਰੇ ਤ- ਤਾਇਆ ਜੀ ਸਰਦਾਰ ਰੁਪਿੰਦਰ ਸਿੰਘ ਗਰੇਵਾਲ ਲੁਧਿਆਣੇ ਦੇ ਕੌਂਸਲਰ ਰਹੇ ਆ ਪਹਿਲਾਂ ਤਾਂ ਦੋ ਵਾਰ ਸ- ਇਸੇ ਏਰੀਏ ਦੇ, ਉਹ ਤੋਂ ਬਾਅਦ ਮੇਅਰ ਬਣੇ ਨੇ ਤੇ ਉਹ ਇਹੋ ਜਿਹੇ ਸ਼ਖਸ ਨੇ ਕਿ ਉਹਨਾਂ ਦਾ ਅੱਜ ਤੱਕ ਕੋਈ ਵੀ ਨਾਮ ਖਰਾਬ ਨਹੀਂ ਹੋਇਆ ਜੀ, ਕੋਈ ਉਹਨਾਂ ਦੇ ਉਂਗਲ ਨਹੀਂ ਚੱਕ ਸਕਦਾ, ਠੀਕ ਹੈ ਜੀ।
ਬਿਲਕੁਲ ਜੀ।
ਉਹਨਾਂ ਨੇ ਆਪਣੀ ਅ, ਸੇਵਾ ਦਿਲੋਂ ਨਿਭਾਈ ਹੈ ਤੇ ਚੰਗੀ ਡਿਵੈਲਪਮੈਂਟ ਕੀਤੀ ਹੈ ਜੀ।
ਜੀ
ਚਾਹੇ ਗ- ਰਹੀ ਗੱਲ ਆਪਣੀ ਐਲੀਵੇਟਡ ਰੋਡਸ ਦੀ, ਲਈਅਰ ਵੈਲੀ ਦੀ, ਜਿਹੜਾ ਬੀ ਬਲਾਕ 'ਚ ਪਾਰਕ ਹੈ ਜੀ, ਅੱਜ ਵੀ ਤੁਸੀਂ ਜਾ ਕੇ ਦੇਖ ਸਕਦੇ ਕਿ ਉੱਥੇ ਜਿਹੜੀ ਅ, ਆਪਣਾ ਨੀਂਹ ਪੱਥਰ ਹੈ ਤਾਏ ਦੇ ਨਾਂ ਨਾਲ ਲੱਗਿਆ ਹੋਇਆ ਅੱਜ ਵੀ, ਠੀਕ ਹੈ ਜੀ। ਅਸੀਂ ਤਾਂ ਸਾਰਿਆਂ ਨੂੰ ਬੇਨਤੀ ਇਹੀ ਕਰਦੇ ਹਾਂ ਜੀ ਕਿ ਪਲੀਜ਼ ਸਾਨੂੰ ਐਤਕੀ ਮੌਕਾ ਦਿੱਤਾ ਜਾਵੇ ਤਾਂ ਜੋ ਅਸੀਂ ਆਪਣੇ ਦੇਖੋ, ਅਸੀਂ ਆਪਣੇ ਫੈਮਿਲੀ ਦਾ ਨਾਮ ਵਧਾਉਣਾ, ਘਟਾਉਣਾ ਨਹੀਂ, ਠੀਕ ਹੈ। ਅਸੀਂ ਤਾਂ ਦੇਖੋ ਜੇ ਆਵਾਂਗੇ ਤਾਂ ਇੰਨੀ ਕੁ ਮਿਹਨਤ ਕਰਾਂਗੇ ਕਿ ਅਸੀਂ ਆਪਣੀ ਡਿਵੈਲਪਮੈਂਟ ਇਲਾਕੇ ਦੀ, ਆਪਣੇ ਲੋਕਾਂ ਦੀ ਵਧਾ ਸਕੀਏ, ਠੀਕ ਹੈ ਜੀ। ਤੇ ਅਸੀਂ ਤਾਂ ਸਾਰੇ ਵੋਟਰਸ ਨੂੰ ਇਹ ਅਪੀਲ ਕਰਦੇ ਹਾਂ ਜੀ ਕਿ ਇਸ ਵਾਰ ਇੱਕੀ ਤਰੀਕ ਨੂੰ ਤੱਕੜੀ ਦਾ ਬਟਨ ਦਬਾ ਕੇ, ਤਿੰਨ ਨੰਬਰ ਬ- ਬਟਨ ਦਬਾ ਕੇ ਇਹਨੂੰ ਕਾਮਯਾਬ ਕਰੋ, ਤਾਂ ਜੋ ਅਸੀਂ ਆਪਣੇ ਇਲਾਕੇ ਦਾ ਕੁਝ ਕਰ ਸਕੀਏ। ਇਹਨਾਂ ਨੇ ਆਮ ਆਦਮੀ ਦੀ ਗੱਲ ਹੁਣ ਦੀ ਮਗਰ ਆਵਾਜ਼ ਸੁਣ ਰਹੇ ਹੋ ਆਮ ਆਦਮੀ ਦੀ, ਇਹਨਾਂ ਨੂੰ ਪੁੱਛਣ ਵਾਲਾ ਹੋਵੇ ਜੀ। ਇਹਨਾਂ ਨੇ ਕਹਿੰਦੇ ਕਿ ਵਿਕਾਸ ਕੀਤਾ, ਵਿਕਾਸ ਕਰਾਂਗੇ। ਜਿਹੜਾ ਵਿਕਾਸ ਹੋਏ ਨੇ ਤਾਇਆ ਜੀ ਵੇਲੇ, ਲਈਅਰ ਵੈਲੀ ਬਣੀ, ਪਾਰਕਸ ਬਣੇ, ਠੀਕ ਹੈ, ਜੋ ਵੀ ਬਣੇ, ਇਹਨਾਂ ਨੇ ਜਿਹੜੀ ਹੁੰਦੀ ਜੇ ਕਹਿ ਲਓ ਕਿ ਨਵਾਂ ਤਾਂ ਕੁਝ ਨਹੀਂ ਬਣਾਇਆ ਜੀ, ਠੀਕ ਹੈ। ਚਾਹੇ ਰੋਡਸ ਨੇ, ਰੋਡਸ ਬਣਾਉਣੀਆਂ, ਦੇਖੋ ਰੋਡਸ ਬਣੀਆਂ ਹੋਈਆਂ ਨੇ, ਉਹਨੂੰ ਠੀਕ ਕਰਨਾ ਉਹ ਡਿਵੈਲਪਮੈਂਟ ਨਹੀਂ ਹੈਗੀ, ਠੀਕ ਹੈ, ਉਹ ਰੂਟੀਨ ਵਰਕ ਹੈ, ਠੀਕ ਹੈ, ਰੂਟੀਨ ਵਰਕ ਹੈ ਜੀ। ਨਵਾਂ ਦੱਸੋ ਉਹਨਾਂ ਨੇ ਕੀ ਕੀਤਾ ਜੀ?
ਜੀ ਜੀ ਬਿਲਕੁਲ
ਇਸ ਲਈ ਮੈਂ ਤਾਂ ਅਪੀਲ ਕਰਦਾ ਜੀ ਕਿ ਸਾਨੂੰ ਜਿਤਾਓ, ਤਾਂ ਕਿ ਆਪ- ਸਾਡੇ ਦਿਮਾਗ 'ਚ ਬਹੁਤ ਕੁਛ ਹੈ ਜੋ ਅਸੀਂ ਕਰਨਾ ਚਾਹੁੰਦੇ ਹਾਂ। ਸਾਨੂੰ ਸਾਡੇ ਸਾਰਿਆਂ ਦੇ ਸਾਥ ਦੀ ਲੋੜ ਹੈ, ਤੇ ਪਲੀਜ਼ ਸਾਨੂੰ ਜਿਤਾ ਕੇ ਕਾਮਯਾਬ ਕਰੋ ਜੀ।
ਜਿਵੇਂ ਮੈਮ ਦੇ ਵੱਲੋਂ ਹਮੇਸ਼ਾ ਲੋਕਾਂ ਦੇ ਵਿੱਚ ਵਿਚਰਿਆ ਜਾਏਗਾ, ਤੁਹਾਡਾ ਸਾਥ ਉਹਨਾਂ ਨਾਲ ਹਮੇਸ਼ਾ ਰਹੇਗਾ?
ਦੇਖੋ ਜੀ, ਮੈਂ ਤਾਂ ਹਮੇਸ਼ਾ ਆਪਣੀ ਵਾਈਫ ਦੇ ਨਾਲ ਖੜਾ, ਵਾਈਫ ਨਾਲ ਨਹੀਂ, ਮੈਂ ਤਾਂ ਹਮੇਸ਼ਾ ਇਹ ਕਹਿੰਦਾ ਕਿ ਲੇਡੀਜ਼ ਨੂੰ ਅੱਗੇ ਆਉਣਾ ਚਾਹੀਦਾ, ਆਪਾਂ ਨੂੰ ਲੇਡੀਜ਼ ਨੂੰ ਬਰਾਬਰ ਦੇ ਹੱਕ ਦੇਣੇ ਚਾਹੀਦੇ ਆ। ਮੇਰੀ ਬ- ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ ਜੀ, ਮੇਰੀ ਬੇਟੀ ਦੀ ਤੁਹਾਨੂੰ ਦੱਸਿਆ ਜਿਵੇਂ ਵਾਈਫ ਨੇ ਕਿ ਦੋ ਲੋਹੜੀਆਂ ਮਨਾਈਆਂ ਸੀਗੀਆਂ। ਅੱਜ ਵੀ ਮੇਰੀ ਬੇਟੀ, ਮੇਰਾ ਬੇਟਾ ਵੀ ਇੱਕ ਛੋਟਾ ਤਿੰਨ ਸਾਲ ਦਾ, ਪਰ ਮੇਰੀ ਬੇਟੀ ਨੂੰ ਅੱਜ ਤੱਕ ਨਹੀਂ ਇਹ ਹੋਇਆ ਕਿ ਕਦੀ, ਸਭ ਤੋਂ ਪਹਿਲ ਸਾਨੂੰ ਸਾਡੀ ਬੇਟੀ ਦੀ ਹੁੰਦੀ ਹੈ ਜੀ, ਠੀਕ ਹੈ ਜੀ। ਉੱਦਾਂ ਹੀ ਮੇਰੀ ਵਾਈਫ ਹੈ ਜੀ, ਇਹਨਾਂ ਪੂਰਾ ਸਪੋਰਟ ਹੈ ਸਾਡੀ। ਸਾਨੂੰ ਇਹ ਤਾਂ ਮਾਣ ਵੀ ਕਿ ਜੋ ਇਹ ਕਰੂਗੀ ਚੰਗਾ ਹੀ ਕਰੂਗੀ, ਮਾੜਾ ਨਹੀਂ ਕਰੂਗੀ। ਹਾਂਜੀ।
ਬਹੁਤ ਬਹੁਤ ਸ਼ੁਕਰੀਆ ਸਰ।